ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਪੇਸ਼ ਹੈ ਤੁਹਾਡੇ ਸਾਹਮਣੇ ਜਗਦੀਪ ਸਿੰਘ ਜੀ ਦੁਆਰਾ ਲਿਖੀ ਗਈ ਪੁਸਤਕ Chadey Turang Udaivey Baaj ਦਾ ਨਵਾਂ ਭਾਗ, ਭਾਗ ਨੰਬਰ ਪੰਦਰਾਂ। ਸ਼ੁਰੂ ਕਰਦੇ ਹਾਂ ਜੀ। ਸੱਚਾ ਪੁਰਖ ਅਖਾਇ ਕੇ ਦਿੱਲੀ ਬੈਠਾ ਆਏ, ਪਾਤਸ਼ਾਹੀ ਸੁਖ ਸਿਉ ਕਰੇ ਵੈਰੀ ਰਹੇ ਨ ਕਾਇ। ਅੱਧ ਫੱਗਣ ਬੀਤ ਗਿਆ ਸੀ ਤੇ ਠੰਢ ਭਾਵੇਂ ਮਾਘ ਨਾਲੋਂ ਕੁਝ ਮੱਠੀ ਹੋਣ ਲੱਗੀ ਸੀ, ਪਰ ਫੇਰ ਵੀ ਪਿੰਡਾਂ ਤਾਂ ਠਾਰਦੀ ਹੀ ਸੀ, ਸੋ ਲੋਕ ਧੂਣੀਆਂ ਬਾਲ ਕੇ ਹੀ ਸੇਕ ਰਹੇ ਸਨ। ਧੁੰਦਾਂ ਵੀ ਭਾਵੇਂ ਕੁਝ ਘਟ ਗਈਆਂ ਸਨ, ਪਰ ਫੇਰ ਵੀ ਰਵ ਚੰਦ ਦੇ ਦਰਸ਼ਨ ਪੂਰੇ ਨਹੀਂ ਹੋਣ ਲੱਗੇ ਸਨ। ਤੜਕੇ ਤੜਕੇ ਤਾਂ ਧੁੰਦ ਗਹਿਰੀ ਹੀ ਹੁੰਦੀ ਸੀ ਤੇ ਚਾਰ ਕਰਮਾਂ ਤੇ ਬੰਦਾ ਨਹੀਂ ਪਛਾਣਿਆ ਜਾਂਦਾ ਸੀ। ਸਭ ਕੁਝ ਪੂਰਾ ਸਾਫ਼ ਨਹੀਂ ਦਿਸ ਰਿਹਾ ਸੀ। ਪਰ ਇਸੇ ਫੱਗਣ ਦੀ ਇੱਕ ਠੰਡੀ ਸਵੇਰ ਨੂੰ ਸਾਰੇ ਸਿੱਖ ਸਰਦਾਰਾਂ ਦੇ ਪਿੰਡਿਆਂ ਵਿੱਚੋਂ ਸੇਕ ਨਿਕਲ ਰਿਹਾ ਸੀ, ਜਦ ਉਹ ਤੁਰੰਗਾਂ ਉੱਤੇ ਕਾਠੀਆਂ ਪਾ ਰਹੇ ਸਨ। ਤੁਰੰਗਾਂ ਦੇ ਮੱਥਿਆਂ ਉੱਤੇ ਤਾਂ ਮੁੜ੍ਹਕਾ ਵੀ ਦੇਖਿਆ ਜਾ ਸਕਦਾ ਸੀ। ਕਿਸੇ ਨੂੰ ਭਾਵੇਂ ਕੁਝ ਸਾਫ਼ ਨਾ ਦਿਸ ਰਿਹਾ ਹੋਵੇ, ਪਰ ਸਿੱਖ ਸਰਦਾਰਾਂ ਦਾ ਟੀਚਾ ਸਾਫ਼ ਸੀ। ਉਹਨਾਂ ਨੂੰ ਦਿੱਲੀ ਤੇ ਲਾਲ ਕਿਲ੍ਹਾ ਸਾਫ਼-ਸਾਫ਼ ਦਿਸ ਰਹੇ ਸਨ। ਤਾਕਤ ਦੇ ਨਸ਼ੇ ਵਿੱਚ ਗੜੁੱਚ ਆਪਣੇ ਜ਼ੁਲਮੀ ਫਰਮਾਨ ਦਿੰਦੇ ਹੋਏ ਉਹ ਆਕੜੇ ਖਲੋਤੇ ਸਨ। ਸਾਫ਼-ਸਾਫ਼ ਦਿਸ ਰਿਹਾ ਸੀ ਸਿੰਘਾਂ ਨੂੰ, ਤੇ ਹੁਣ ਇਹ ਆਕੜ ਭੰਨਣ ਦਾ ਵੇਲਾ ਆ ਗਿਆ ਸੀ। ਉਧਰੋਂ ਚੇਤ ਵੀ ਦਸਤਕ ਦੇ ਰਿਹਾ ਸੀ, ਉਦੋਂ ਤੱਕ ਪਿੱਛੇ ਵੀ ਮੁੜਨਾ ਸੀ। ਪੱਕੀਆਂ ਫਸਲਾਂ ਉੱਤੇ ਕਈ ਜਰਵਾਣਿਆਂ ਦੀ ਅੱਖ ਰਹਿੰਦੀ ਸੀ, ਸੋ ਪੰਜਾਬ ਦਿਆਂ ਕਿਸਾਨਾਂ ਦੀਆਂ ਕਣਕਾਂ ਦੇ ਸੋਨੇ ਰੰਗੇ ਸਿੱਟਿਆਂ ਦੀ ਰਾਖੀ ਲਈ ਦਲ ਨੇ ਚੇਤ ਤੱਕ ਪੰਜਾਬ ਪਰਤਣਾ ਸੀ। ਚੜ੍ਹਦੇ ਵਿਸਾਖ ਕਣਕਾਂ ਸਾਂਭ ਕੇ ਖਾਲਸੇ ਦਾ ਜਨਮ ਦਿਹਾੜਾ ਵੀ ਤਾਂ ਮਨਾਉਣਾ ਸੀ, ਸੋ ਚਾਲਾ ਮਾਰਿਆ ਗਿਆ। ਫੱਗਣ ਦੀਆਂ ਇਹਨਾਂ ਧੁੰਦਲੀਆਂ ਧੁੱਪਾਂ ਵਿੱਚ ਪੰਜਾਬ ਤੋਂ ਚੱਲੇ ਜੰਗੀ ਚਾਲ ਤੁਰਦੇ ਤੁਰੰਗ ਕੋਈ ਸਧਾਰਨ ਘੋੜਿਆਂ ਜਿਹੇ ਨਹੀਂ ਸਨ। ਉਹਨਾਂ ਦਾ ਨਿਸ਼ਾਨਾ ਵੀ ਕਿਸੇ ਆਮ ਹਰੇ ਸੁੱਕੇ ਘਾਹ ਜਾਂ ਮੈਦਾਨ ਜਾਂ ਕੋਈ ਮੀਂਹ ਨਾਲ ਪੋਲੀ ਹੋਈ ਮਿੱਟੀ ਨਹੀਂ ਸੀ, ਜਿਸ ਵਿੱਚ ਉਹ ਲੇਟੇ ਮਾਰ ਸਕਣ। ਉਹਨਾਂ ਦਾ ਟੀਚਾ ਲਾਲ ਕਿਲ੍ਹੇ ਦੇ ਵਿਹੜੇ ਵਿੱਚ ਉੱਗੀ ਖੱਬਲ ਸੀ ਤੇ ਸ਼ਾਹੀ ਬਾਗਾਂ ਦਾ ਪੋਲਾ ਘਾਹ। ਲੇਟੇ ਉਹਨਾਂ ਉੱਥੇ ਮਾਰਨੇ ਸਨ। ਨਾ ਉਹਨਾਂ ਨੂੰ ਕੋਈ ਭੁੱਖ ਲੱਗੀ ਸੀ ਤੇ ਨਾ ਤੇਹ। ਉਹ ਭਾਵੇਂ ਦੌੜਦੇ ਜਾ ਰਹੇ ਸਨ, ਪਰ ਹਫੇ ਹੋਏ ਨਹੀਂ ਸਨ। ਨਾ ਉਹ ਪਿੱਛੇ ਆਉਂਦਿਆਂ ਨੂੰ ਦੁਲੱਤੇ ਮਾਰਦੇ, ਨਾ ਮੂਹਰੇ ਜਾਂਦਿਆਂ ਹੀ ਦੰਦੀਆਂ ਵੱਢ ਰਹੇ ਸਨ। ਇਹਨਾਂ ਖਰਮਸਤੀਆਂ ਨੂੰ ਸਾਰੀ ਜ਼ਿੰਦਗੀ ਪਈ ਹੈ। ਹਾਂ, ਉਹ ਦੰਦ ਕਰੀਚ ਜ਼ਰੂਰ ਰਹੇ ਸਨ, ਪਰ ਦਿੱਲੀ ਦਿਆਂ ਦਰਵਾਜ਼ਿਆਂ 'ਤੇ ਖਲੋਤੇ ਮੁਗਲਾਂ ਦੇ ਘੋੜਿਆਂ ਨੂੰ ਪਾਸਾ ਮਾਰ ਕੇ ਸੁੱਟ ਦੇਣ ਲਈ। ਉਹ ਹਿਣਕੇ, ਸਾਰੇ ਦੇ ਸਾਰੇ ਹਿਣਕੇ ਜਮਨਾ ਨੂੰ ਸਾਹਮਣੇ ਤੱਕ ਕੇ।
ਸੀਖ ਪਾਉ ਹੋਏ ਪਿਛਲੀਆਂ ਦੋਹਾਂ ਲੱਤਾਂ ਉੱਤੇ, ਜਿਵੇਂ ਮੂਹਰੇ ਖਲੋਤਿਆਂ ਨੂੰ ਲਲਕਾਰ ਰਹੇ ਹੋਣ। ਜਮਨਾ ਨੇ ਝੁਕ ਕੇ ਸਲਾਮ ਕੀਤੀ। ਤਰਸੀ ਹੋਈ ਸੀ ਜਮਨਾ ਐਸੇ ਤੁਰੰਗਾਂ ਦੇ ਪੌੜਾਂ ਨੂੰ ਛੂਹਣ ਲਈ। ਉਹਨਾਂ ਜਮਨਾ ਦਾ ਪਾਣੀ ਨਹੀਂ ਪੀਤਾ। ਤੇਹ ਤਾਂ ਉਹ ਸਤਲੁਜ ਤੋਂ ਹੀ ਮਾਰ ਕੇ ਆਏ ਸਨ। ਜਮਨਾ ਦਾ ਚਿੱਤ ਕਰਿਆ ਕਿ ਉਹ ਬੋਲੇ, ਕੁਝ ਤਾਂ ਆਖੇ, ਚਾਹੇ ਐਨਾ ਕੁ ਹੀ, "ਮੈਂ ਪਾਉਂਟਾ ਸਾਹਿਬ ਸਤਿਗੁਰਾਂ ਦੇ ਚਰਨ ਪਰਸ ਕੇ ਆਈ ਹਾਂ।" ਉਸ ਨੂੰ ਸਤਿਗੁਰਾਂ ਨੇ ਸਿੰਘਾਂ ਦੀਆਂ ਕਵਿਤਾਵਾਂ ਅੱਗੇ ਚੁੱਪ ਹੋ ਜਾਣ ਦਾ ਹੁਕਮ ਕੀਤਾ ਸੀ ਤੇ ਹੁਣ ਉਹ ਭਗੌਤੀਆਂ ਅੱਗੇ ਕਿਵੇਂ ਬੋਲੇ? ਤੇ ਉੱਤੋਂ ਭਗੌਤੀਆਂ ਵੀ ਉਹ ਜੋ ਜੰਗ ਦੇ ਮੈਦਾਨ ਵਿੱਚ ਕਵਿਤਾਵਾਂ ਲਿਖਣ ਲਈ ਕਾਹਲੀਆਂ ਸਨ। ਖ਼ਾਲਸੇ ਦੇ ਤੁਰੰਗ ਜਮਨਾ ਕਿਨਾਰੇ ਆ ਕੇ ਖਲੋ ਗਏ। ਤੇ ਉਹਨਾਂ ਤੁਰੰਗਾਂ ਦੇ ਸਵਾਰ ਕੌਣ ਸਨ? ਉਹਨਾਂ ਤੁਰੰਗਾਂ ਉੱਤੇ ਸਵਾਰ ਧਰਤੀ ਦੇ ਸਭ ਤੋਂ ਅਨੋਖੀ ਘਾੜਤ ਵਾਲੇ ਮਨੁੱਖ ਸਨ, ਜਿਨ੍ਹਾਂ ਨੂੰ ਦੁਨੀਆ ਸਿੰਘ ਕਰਕੇ ਜਾਣਦੀ ਹੈ। ਉਹਨਾਂ ਦੇ ਦੁਮਾਲਿਆਂ 'ਤੇ ਚਾੜ੍ਹਦੇ ਹੋਏ ਕਰਦ, ਕਿਰਪਾਨਾਂ ਤੇ ਚੱਕਰ ਇਸੇ ਤਰ੍ਹਾਂ ਲਿਸ਼ਕਾਰੇ ਮਾਰ ਰਹੇ ਸਨ, ਜਿਵੇਂ ਪਹਾੜਾਂ ਦੀਆਂ ਬਰਫ਼ ਲੱਦੀਆਂ ਟੀਸੀਆਂ 'ਤੇ ਸੂਰਜ ਦੀ ਪਹਿਲੀ ਕਿਰਨ ਪੈਂਦੀ ਹੈ ਤੇ ਉਹ ਚਮਕਦੀਆਂ ਹਨ। ਉਹਨਾਂ ਦੇ ਜੁੱਸੇ ਐਸੇ ਕਿ ਹਿਮਾਲਿਆ ਨੂੰ ਮੋਢਾ ਮਾਰ ਕੇ ਥਿੜਕਾ ਦੇਣ। ਨੀਲੇ ਚੇਲੇ ਤੇ ਨੀਲੇ ਹੀ ਦੁਮਾਲਿਆਂ ਨੀਲੇ ਚੋਲੇ ਤੇ ਨੀਲੇ ਹੀ ਦੁਮਾਲਿਆਂ ਵਿੱਚ ਫਬੇ ਉਹ ਸੂਰਮੇ ਕਿਸੇ ਗ਼ੈਬੀ ਸੈਨਾ ਦਾ ਝਲਕਾਰਾ ਦੇ ਰਹੇ ਸਨ। ਐਸੀ ਸੈਨਾ ਕਿਸੇ ਦੁਨਿਆਵੀ ਰਾਜੇ ਦੀ ਹੀ ਹੋ ਸਕਦੀ ਹੈ। ਇਹ ਤਾਂ ਪਰਮਾਤਮਾ ਦੀ ਆਪਣੀ ਫ਼ੌਜ ਹੈ। ਦੈਤ ਤੇ ਦੇਵਤੇ ਦੋਵੇਂ ਹੀ ਇਹਨਾਂ ਤੋਂ ਵਾਰੇ ਜਾ ਰਹੇ ਸਨ। ਭਾਵੇਂ ਇੰਦਰ ਦਾ ਵਜਰ ਹੋਵੇ ਤੇ ਭਾਵੇਂ ਮਹਿਖਾਸੁਰ ਦੀ ਤਲਵਾਰ, ਦੋਵੇਂ ਹੀ ਸਿੰਘਾਂ ਦੀਆਂ ਭਗੌਤੀਆਂ ਨੂੰ ਨਮਸਕਾਰ ਕਰ ਰਹੇ ਸਨ। ਜਮਨਾ ਦੇ ਘਾਟ 'ਤੇ ਪਹੁੰਚਦਿਆਂ ਜਦ ਹੀ ਸਰਦਾਰਾਂ ਨੇ ਆਪਣੀਆਂ ਕਿਰਪਾਨਾਂ ਮਿਆਨਾਂ ਤੋਂ ਬਾਹਰ ਕੱਢੀਆਂ ਤਾਂ ਜਾਪਿਆ ਕਿ ਇਹ ਸ਼ਾਇਦ ਸੁਮੇਰ ਪਰਬਤ ਨੂੰ ਹੀ ਵਿਚਾਲੋਂ ਚੀਰ ਦੇਣ। ਬਿਨਾਂ ਕਹੇ ਜਮਨਾ ਨੇ ਰਾਹ ਦਿੱਤਾ, ਪਰ ਜਥੇ ਨੇ ਪੜਾਅ ਇੱਥੇ ਹੀ ਕਰਨਾ ਸੀ। ਜਥੇ ਨੇ ਸ਼ਾਇਦ ਜਮਨਾ ਨੂੰ ਸੁਣ ਲਿਆ ਸੀ। ਸਿੰਘਾਂ ਪਹਿਲਾਂ ਦਿੱਲੀ ਦਾ ਆਲਾ-ਦੁਆਲਾ ਸਾਫ਼ ਕਰਨ ਤੇ ਸਭ ਪਾਸਿਆਂ ਨੂੰ ਖ਼ਾਲਸੇ ਅੱਗੇ ਨਿਵਾ ਲੈਣ ਦਾ ਮੋਰਚਾ ਸ਼ੁਰੂ ਕੀਤਾ। ਸਭ ਤੋਂ ਪਹਿਲਾਂ ਉਹਨਾਂ ਗਾਜ਼ੀਆਬਾਦ ਨਾਲ ਮੱਥਾ ਲਾਉਣ ਦੀ ਵਿਉਂਤ ਬਣਾਈ। ਪਰ ਹੁਣ ਸਿੰਘਾਂ ਨਾਲ ਮੱਥਾ ਲਾਉਣ ਲਈ ਗਾਜ਼ੀਆਬਾਦ ਤਾਂ ਕੀ, ਕੋਈ ਤਿਆਰੀ ਨਹੀਂ ਸੀ। ਸੋ ਸ਼ਹਿਰ ਸਹਿਜੇ ਹੀ ਸਿੰਘਾਂ ਦੇ ਕਬਜ਼ੇ ਹੇਠ ਆ ਗਿਆ। ਫਿਰ ਉਹ ਬੁਲੰਦਸ਼ਹਿਰ ਵੱਲ ਹੋਏ। ਉਹ ਵੀ ਪਹਿਲੇ ਹੱਲੇ ਹੀ ਸਿਰ ਨਿਵਾ ਗਿਆ। ਖੁਰਜਾ, ਜੋ ਕਿ ਦਿੱਲੀ ਤੋਂ ਮਸਾਂ ਤੀਹ ਕੋਹ ਸੀ, ਵੀ ਸਿੰਘਾਂ ਦੀ ਸ਼ਰਨ ਵਿੱਚ ਆ ਗਿਆ। ਉਸ ਮਗਰੋਂ ਅਲੀਗੜ੍ਹ, ਹਾਥਰਸ, ਟੁੰਡਲਾ, ਸ਼ਿਕੋਹਾਬਾਦ ਵੀ ਲੁੱਟ ਲਏ ਗਏ। ਸ਼ਿਕੋਹਾਬਾਦ ਤੋਂ ਸਿੰਘ ਫ਼ਾਰੂਖ਼ਾਬਾਦ ਵੱਲ ਹੋ ਤੁਰੇ ਤੇ ਅੱਖ ਦੇ ਫੌਰ ਵਿੱਚ ਹੀ ਸ਼ਹਿਰ ਘੇਰ ਲਿਆ। ਸ਼ਹਿਰ ਦਾ ਨਵਾਬ ਸਿੰਘਾਂ ਵੱਲੋਂ ਇੱਧਰ ਆਉਣ ਤੋਂ ਉੱਕਾ ਹੀ ਬੇਖ਼ਬਰ ਸੀ। ਇਹ ਸ਼ਹਿਰ ਕਰੋੜ ਸਿੰਘੀਆਂ ਨੇ ਲੁੱਟਿਆ ਤੇ ਬਹੁਤ ਭਾਰੀ ਮਾਤਰਾ ਵਿੱਚ ਸੋਨੇ ਤੇ ਹੀਰੇ ਜਵਾਹਰਾਤ ਮਿਲੇ। ਵਾਪਸੀ 'ਤੇ ਉਹਨਾਂ ਆਗਰੇ ਦੀ ਮਿੱਟੀ ਵੀ ਆਗਰਾ ਵੀ ਮਿੱਟੀ ਨਾਲ ਮਿਲਾ ਦਿੱਤਾ।
ਜਿਹੜੇ ਵੀ ਸ਼ਹਿਰ ਸਿੰਘ ਦਾਖ਼ਲ ਹੁੰਦੇ, ਲੋਕ ਆਪਣੇ ਘਰਾਂ ਵਿੱਚ ਲੁਕ ਜਾਂਦੇ ਤੇ ਸਿਪਾਹੀ ਗਾਵਾਂ ਬਣ ਜਾਂਦੇ। ਸਭ ਸਿੰਘਾਂ ਨੂੰ ਦਸਵੰਧ ਉਹਨਾਂ ਚਾਦਰਾਂ ਉੱਤੇ ਢੇਰੀ ਕਰਨ ਲਈ ਕਿਹਾ। ਇਹ ਸਾਰਾ ਦਸਵੰਧ ਉਹਨਾਂ ਨੂੰ ਉਹਨਾਂ ਸ੍ਰੀ ਦਰਬਾਰ ਸਾਹਿਬ ਦੀ ਸੇਵਾ ਲਈ ਖ਼ਰਚ ਕਰਨਾ ਸੀ। ਲੁੱਟ ਦਾ ਮਾਲ ਇੰਨਾ ਹੋ ਗਿਆ ਕਿ ਹਜ਼ਾਰਾਂ ਊਠ ਤੇ ਬਲਦ ਗੱਡੇ ਭਰ ਗਏ। ਲਗਭਗ ਵੀਹ ਹਜ਼ਾਰ ਦੇ ਕਰੀਬ ਸਿੰਘ ਇਹ ਸਾਰਾ ਸਾਮਾਨ ਲੈ ਕੇ ਪਿੱਛੇ ਪੰਜਾਬ ਵੱਲ ਮੁੜ ਪਏ। ਚਾਲੀ ਹਜ਼ਾਰ ਸਿੰਘਾਂ ਨੇ ਦਲ ਦੇ ਦਲ ਨੇ ਆਪਣਾ ਪੜਾਅ ਜਮਨਾ ਦੇ ਬੁਰਾਰੀ ਘਾਟ 'ਤੇ ਲਾਇਆ। ਇਹ ਦਿੱਲੀ ਦੇ ਉੱਤਰ-ਪੱਛਮ ਵਿੱਚ ਮਸਾਂ ਪੰਜ ਕੋਹ ਸੀ। ਇੱਥੋਂ ਹੀ ਸਿੰਘਾਂ ਨੇ ਦਿੱਲੀ ਦੇ ਵੱਖ-ਵੱਖ ਇਲਾਕਿਆਂ 'ਤੇ ਹਮਲੇ ਸ਼ੁਰੂ ਕੀਤੇ। ਬੁਰਾਰੀ ਘਾਟ ਵਾਲੇ ਪੜਾਅ ਨੂੰ ਪੱਕਾ ਡੇਰਾ ਬਣਾ ਲਿਆ ਤੇ ਸਿੱਖ ਜਥੇ ਹੱਲੇ ਲਈ ਇੱਥੋਂ ਹੀ ਨਿਕਲਦੇ ਤੇ ਲੁੱਟ-ਮਾਰ ਕਰਕੇ ਇੱਥੇ ਹੀ ਪਰਤ ਆਉਂਦੇ। ਸਰਦਾਰ ਬਘੇਲ ਸਿੰਘ ਨੇ ਚਾਲੀ ਹਜ਼ਾਰ ਦੇ ਦਲ ਨੂੰ ਤਿੰਨ ਹਿੱਸਿਆਂ ਵਿੱਚ ਵੰਡਿਆ। ਪੰਜ ਹਜ਼ਾਰ ਸਿੰਘਾਂ ਦਾ ਜਥਾ ਮਜਨੂੰ ਟਿੱਲੇ ਵੱਲ, ਪੰਜ ਹਜ਼ਾਰ ਦਾ ਜਥਾ ਅਜਮੇਰੀ ਦਰਵਾਜ਼ੇ ਵੱਲ ਤੇ ਆਪ ਸਰਦਾਰ ਤੀਹ ਹਜ਼ਾਰ ਸਿੰਘਾਂ ਨੂੰ ਲੈ ਕੇ ਸਬਜ਼ੀ ਮੰਡੀ ਵੱਲ ਵਧਿਆ। ਸਬਜ਼ੀ ਮੰਡੀ ਤੇ ਕਸ਼ਮੀਰੀ ਦਰਵਾਜ਼ੇ ਦੇ ਵਿਚਕਾਰ ਉਹਨਾਂ ਪੜਾਅ ਲਾਇਆ। "ਸਿੱਖੋਂ ਕੀ ਤੀਸ ਹਜ਼ਾਰੀ ਫ਼ੌਜ ਨੇ ਸਬਜ਼ੀ ਮੰਡੀ ਮੇਂ ਡੇਰਾ ਲਗਾ ਲਿਆ ਹੈ। ਹਾਂ ਔਰ ਅਪਨੀ ਕੁਛ ਫ਼ੌਜ ਮਜਨੂੰ ਟਿੱਲੇ ਔਰ ਅਜਮੇਰੀ ਦਰਵਾਜ਼ੇ ਕੀ ਤਰਫ਼ ਵੀ ਭੇਜੀ ਹੈ।" ਸ਼ਹਿਰ ਵਿੱਚ ਇਹ ਗੱਲਾਂ ਹੋਣ ਲੱਗੀਆਂ ਸਨ। ਜਦ ਸਿੰਘ ਸ਼ਹਾਨਾਬਾਦ ਦੀ ਕੰਧ ਦੇ ਨੇੜੇ ਆਏ ਤਾਂ ਪਤਾ ਲੱਗਿਆ ਕਿ ਸ਼ਾਹੀ ਫ਼ੌਜ ਨੇ ਸਭ ਦਰਵਾਜ਼ਿਆਂ 'ਤੇ ਭਾਰੀ ਮੋਰਚਾਬੰਦੀ ਕੀਤੀ ਹੈ। ਉਹਨਾਂ ਨੂੰ ਤੋੜ ਕੇ ਅੰਦਰ ਜਾਣਾ ਸਿੰਘਾਂ ਲਈ ਕੋਈ ਐਡਾ ਔਖਾ ਕੰਮ ਨਹੀਂ ਸੀ, ਪਰ ਸਰਦਾਰ ਬਘੇਲ ਸਿੰਘ ਚਾਹੁੰਦੇ ਸਨ ਕਿ ਸਿੰਘਾਂ ਦਾ ਨੁਕਸਾਨ ਘੱਟ ਤੋਂ ਘੱਟ ਹੋਵੇ। ਉਹਨਾਂ ਨੇ ਕੁਝ ਸਿੰਘ ਸੱਦੇ ਤੇ ਬੋਲੇ, "ਰਣਜੀਤ ਸਿੰਘ ਕਿੱਥੇ ਹੈ ਤੇ ਨਾਲੇ ਰਾਜ ਕੌਰ? ਉਹਨਾਂ ਸਾਡੇ ਆਉਣ ਤੋਂ ਪਹਿਲਾਂ ਸਾਰੀ ਦਿੱਲੀ ਦਾ ਭ੍ਰਮਣ ਕੀਤਾ ਹੈ। ਜ਼ਰੂਰ ਕੋਈ ਰਾਹ ਲੱਭ ਲਿਆ ਹੋਏਗਾ।" ਇੱਕ ਪਿੱਪਲ ਦੇ ਰੁੱਖ ਨਾਲ ਘੋੜਾ ਬੰਨ੍ਹਦਿਆਂ ਸਰਦਾਰ ਨੇ ਸਿੰਘ ਰਣਜੀਤ ਸਿੰਘ ਤੇ ਰਾਜ ਕੌਰ ਲੱਭਣ ਲਈ ਤੋਰੇ। ਦੋਹੇਂ ਪੇਸ਼ ਹੋਏ। ਨਟਾਂ ਦੇ ਭੇਸ ਵਿੱਚ ਸਾਰੀ ਦਿੱਲੀ ਦੀ ਸੂਹ ਲੈ ਲੈਣ ਵਾਲੇ ਰਣਜੀਤ ਸਿੰਘ ਤੇ ਰਾਜ ਕੌਰ। "ਕੁਝ ਖ਼ਾਸ ਮਸ਼ੱਕਤ ਦੀ ਲੋੜ ਨਹੀਂ ਸਰਦਾਰ ਬਘੇਲ ਸਿੰਘ ਜੀ, ਥਾਂ ਤਾਂ ਸਮਝੋ ਬਣੀ ਹੀ ਪਈ ਹੈ।" ਤੇ ਉਹ ਦੋਵੇਂ ਸਰਦਾਰ ਨੂੰ ਨਾਲ ਲੈ ਕੇ ਕੁਝ ਅੱਗੇ ਤੁਰ ਪਏ। ਸਿੰਘ ਕਸ਼ਮੀਰੀ ਦਰਵਾਜ਼ੇ ਕੋਲ ਤਾਂ ਖਲੋਤੇ ਹੀ ਸਨ, ਸੋ ਬਹੁਤੀ ਦੂਰ ਨਾ ਆਉਣਾ ਪਿਆ। "ਇਹ ਹੈ ਉਹ ਥਾਂ ਸਰਦਾਰ ਜੀ, ਸਰਦਾਰ ਸਾਹਿਬ," ਮਜ਼ਬੂਤ ਦੀਵਾਰ ਵਿੱਚੋਂ ਇੱਕ ਨੀਲਾ ਕੱਪੜਾ ਕੱਢਦਿਆਂ ਰਣਜੀਤ ਸਿੰਘ ਬੋਲਿਆ। ਆਪਣੇ ਕਮਰ-ਕੱਸੇ ਦਾ ਕੁਝ ਲੀੜਾ ਪਾੜ ਕੇ ਨਿਸ਼ਾਨੀ ਲਈ ਉਹ ਇੱਥੇ ਫਸਾ ਗਿਆ ਸੀ। ਪਲਾਂ ਵਿੱਚ ਹੀ ਭੁਝੰਗੀ ਸਿੰਘਾਂ ਨੇ ਪਾੜ ਪਾ ਦਿੱਤਾ। ਇਹ ਸਿੰਘਾਂ ਵੱਲੋਂ ਦਿੱਲੀ ਦੁਆਲੇ ਉਸਾਰੀ ਮਜ਼ਬੂਤ ਕੰਧ ਵਿੱਚ ਨਵਾਂ ਦਰਵਾਜ਼ਾ ਸੀ, ਮੋਰੀ ਦਰਵਾਜ਼ਾ। ਮੋਰੀ ਦਰਵਾਜ਼ਾ ਦਿੱਲੀ ਦੇ ਦਰਵਾਜ਼ਿਆਂ ਵਿੱਚੋਂ ਇੱਕ ਹੋਰ ਇਜ਼ਾਫ਼ਾ ਸੀ ਤੇ ਇੱਕ ਮਾਤਰ ਦਰਵਾਜ਼ਾ ਸੀ ਜੋ ਕਿਸੇ ਹਮਲਾਵਰ ਵੱਲੋਂ ਬਣਾਇਆ ਗਿਆ।
ਮੋਰੀ ਦਰਵਾਜ਼ਾ ਤੀਹ ਹਜ਼ਾਰ ਸਿੰਘਾਂ ਦੇ ਦਾਖ਼ਲੇ ਲਈ ਛੋਟਾ ਸੀ। ਠੀਕ ਇਸੇ ਸਮੇਂ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਵੀ ਹਿਸਾਰ ਵਾਲੇ ਪਾਸਿਓਂ ਦਿੱਲੀ ਪਹੁੰਚ ਗਿਆ। ਉਸ ਨਾਲ ਦਸ ਹਜ਼ਾਰ ਦੇ ਕਰੀਬ ਸਿੰਘਾਂ ਦਾ ਜਥਾ ਸੀ। ਭਾਵੇਂ ਸਿੰਘਾਂ ਦੇ ਆਪੋ ਵਿੱਚ ਸੌ ਮਤਭੇਦ ਤੇ ਮਨਮੁਟਾਵ ਸਨ, ਪਰ ਜਦ ਹੀ ਰਾਮਗੜ੍ਹੀਏ ਸਰਦਾਰ ਨੇ ਸੁਣਿਆ ਕਿ ਸਿੰਘ ਦਿੱਲੀ ਉੱਤੇ ਚੜ੍ਹ ਆਏ ਤੇ ਸਭ ਮਿਸਲਾਂ ਹੀ ਇਕੱਤਰ ਹੋ ਗਈਆਂ ਨੇ, ਤਾਂ ਉਹਨਾਂ ਹੱਥਲੇ ਕਾਰਜ ਵਿੱਚੇ ਛੱਡ ਦਿੱਤੇ ਤੇ ਦਿੱਲੀ ਨੂੰ ਚਾਲਾ ਮਾਰ ਦਿੱਤਾ। ਸਿੰਘਾਂ ਨੇ ਮਲਕਾਗੰਜ, ਮੁਗ਼ਲਪੁਰਾ ਤੇ ਸਬਜ਼ੀ ਮੰਡੀ ਮਾਨੋ ਧਰਤੀ ਨਾਲ ਹੀ ਮਿਲਾ ਦਿੱਤੀਆਂ। ਮੁਗ਼ਲਪੁਰੇ ਦੀ ਝੜਪ ਵਿੱਚ ਸਿੰਘਾਂ ਦਾ ਮੁਕਾਬਲਾ ਕਰਨ ਲਈ ਨਿਕਲੇ ਕੁਝ ਅਮੀਰ ਲੋਕ ਤੇ ਕਾਫ਼ੀ ਮੁਗ਼ਲ ਸਿਪਾਹੀ ਮਾਰੇ ਗਏ। ਸ਼ਹਿਜ਼ਾਦੇ ਮਿਰਜ਼ਾ ਸ਼ਿਕੋਹ ਨੇ ਮਹਤਾਬਪੁਰ ਕਿਲ੍ਹੇ ਕੋਲ ਸਿੰਘਾਂ ਦਾ ਮੁਕਾਬਲਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸ ਨੂੰ ਬੁਰੀ ਹਾਰ ਦਾ ਸਾਹਮਣਾ ਕਰਨਾ ਪਿਆ ਤੇ ਉਸ ਨੇ ਭੱਜ ਕੇ ਲਾਲ ਕਿਲ੍ਹੇ ਵੱਲ ਸ਼ਰਨ ਲਈ। ਸਿੰਘਾਂ ਨੇ ਵੀ ਹੁਣ ਲਾਲ ਕਿਲ੍ਹੇ ਵੱਲ ਰੁਖ਼ ਕਰ ਲਿਆ। ਕਿੰਨੇ ਹਿਸਾਬ ਬਾਕੀ ਸਨ ਇਸ ਕਿਲ੍ਹੇ ਨਾਲ, ਸੋ ਹੁਣ ਮੌਕਾ ਆ ਗਿਆ ਸੀ। ਅਜਮੇਰੀ ਦਰਵਾਜ਼ੇ 'ਤੇ ਖਲੋਤੇ ਪੰਜ ਹਜ਼ਾਰ ਸਿੰਘ ਉੱਧਰੋਂ ਦਿੱਲੀ ਵਿੱਚ ਦਾਖ਼ਲ ਹੋਏ ਤੇ ਹੌਜ਼ ਕਾਜ਼ੀ ਨੂੰ ਮਿੱਟੀ ਵਿੱਚ ਮਿਲਾ ਦਿੱਤਾ। ਸ਼ਹਿਰ ਦੇ ਲੋਕਾਂ ਨੇ ਭੱਜ ਕੇ ਲਾਲ ਕਿਲ੍ਹੇ ਵਿੱਚ ਸ਼ਰਨ ਲਈ। ਸਰਦਾਰ ਬਘੇਲ ਸਿੰਘ ਤੇ ਬਾਕੀ ਸੂਰਮੇ ਸਿੰਘ ਲਾਹੌਰੀ ਦਰਵਾਜ਼ੇ, ਮੀਨਾ ਬਾਜ਼ਾਰ ਥਾਣੀਂ ਹੁੰਦੇ ਹੋਏ ਲਾਲ ਕਿਲ੍ਹੇ ਪਹੁੰਚੇ। ਇਹ ਦਲ ਖਾਲਸੇ ਦਾ ਜਮਨਾ ਦੇ ਬੁਰਾਰੀ ਘਾਟ 'ਤੇ ਪੜਾਅ ਕੀਤਿਆਂ ਨੂੰ ਬੱਸ ਤੀਜਾ ਦਿਨ ਸੀ ਤੇ ਅੱਜ ਉਹ ਲਾਲ ਕਿਲ੍ਹੇ ਮੂਹਰੇ ਖਲੋਤੇ ਸਨ। ਸਿੰਘਾਂ ਨੇ ਦਿੱਲੀ ਮਾਰ ਵੀ ਲਈ ਸੀ। ਸਭ ਤੋਂ ਪਹਿਲਾਂ ਸਰਦਾਰ ਬਘੇਲ ਸਿੰਘ ਲਾਲ ਕਿਲ੍ਹੇ ਅੱਗੇ ਪਹੁੰਚਿਆ। ਉਹ ਅੰਦਰ ਦਾਖ਼ਲ ਨਹੀਂ ਹੋ ਰਿਹਾ ਸੀ। ਲਾਲ ਕਿਲ੍ਹੇ ਅੱਗੇ ਖਲੋਤੇ ਸਰਦਾਰ ਬਘੇਲ ਸਿੰਘ ਦੇ ਅੱਗਿਓਂ ਤੱਤੀ ਤੱਤੀ ਤੋਂ ਲੈ ਕੇ ਤੱਤੀ ਤਵੀ ਤੋਂ ਲੈ ਕੇ ਚਾਂਦਨੀ ਚੌਕ ਤੇ ਫਿਰ ਸਰਹੰਦ, ਚਮਕੌਰ, ਮਾਛੀਵਾੜੇ ਤੋਂ ਨਖਾਸ ਚੌਕ, ਕਾਹਨੂੰਵਾਨ ਤੇ ਕੁੱਪਰਹੀੜ ਸਭ ਘੁੰਮ ਗਏ। ਕਿੰਨੇ ਹਿਸਾਬ ਬਾਕੀ ਨੇ ਇਸ ਕਿਲ੍ਹੇ ਨਾਲ, ਸਰਦਾਰ ਬੋਲਿਆ। ਇੰਨੇ ਨੂੰ ਕੁਝ ਛੋਲੇ ਭੁਜੰਗੀ ਸਿੰਘਾਂ ਨੇ ਕਿਲ੍ਹੇ ਦੇ ਦਰਵਾਜ਼ੇ ਤੋਂ ਹੈਦਰੀ ਝੰਡਾ ਉਤਾਰ ਕੇ ਨੀਲਾ ਨਿਸ਼ਾਨ ਝੁਲਾ ਦਿੱਤਾ ਸੀ। ਦਲ ਦੇ ਦਾਖ਼ਲ ਹੋਣ ਤੋਂ ਪਹਿਲਾਂ ਹੀ ਖਾਲਸਾਈ ਨਿਸ਼ਾਨ ਕਿਲ੍ਹੇ ਉੱਤੇ ਝੂਲ ਰਿਹਾ ਸੀ। ਸਰਦਾਰ ਨੇ ਬਾਕੀ ਸਰਦਾਰਾਂ ਦੀ ਉਡੀਕ ਕੀਤੀ ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੂੰ ਅੱਗੇ ਲਾ ਕੇ ਲਾਲ ਕਿਲ੍ਹੇ ਵਿੱਚ ਦਾਖ਼ਲ ਹੋਏ। ਜਮਨਾ ਕੰਢੇ ਪੜਾਅ ਲਾਉਣ ਦੇ ਕੁੱਲ ਤਿੰਨ ਦਿਨ ਮਗਰੋਂ ਹੀ ਸਿੰਘ ਕਿਲ੍ਹੇ ਅੰਦਰ ਦੀਵਾਨੇ-ਆਮ ਦੇ ਸਾਹਵੇਂ ਖਲੋਤੇ ਸਨ। ਬਾਬਰ ਤੋਂ ਲੈ ਕੇ ਸ਼ਾਹ ਆਲਮ ਤੱਕ ਸਭ ਇਸੇ ਥਾਂ ਦਰਬਾਰ ਲਾਉਂਦੇ ਰਹੇ ਸਨ। ਇਸੇ ਦੀਵਾਨੇ-ਆਮ ਤੋਂ ਕਹਿਰੀ ਫ਼ਰਮਾਨ ਜਾਰੀ ਹੁੰਦੇ ਰਹੇ ਸਨ। ਉਹ ਭਾਵੇਂ ਔਰੰਗਜ਼ੇਬ ਨੇ ਕੀਤੇ, ਫਰੁੱਖਸ਼ੀਅਰ ਨੇ ਕੀਤੇ ਤੇ ਭਾਵੇਂ ਉਸ ਤੋਂ ਮਗਰੋਂ ਸ਼ਾਹ ਆਲਮ ਤੱਕ ਹੋਏ ਸਾਰੇ ਰਾਜਿਆਂ ਨੇ। ਤੈਮੂਰ, ਬਾਬਰ, ਹਮਾਯੂੰ ਤੋਂ ਲੈ ਕੇ ਨਾਦਰ, ਅਬਦਾਲੀ ਸਭ ਕਦੇ ਨਾ ਕਦੇ ਇਸ ਦੀਵਾਨੇ-ਆਮ ਵਿੱਚ ਬਣੇ ਤਖ਼ਤ ਉੱਤੇ ਬੈਠੇ ਹੀ ਸਨ। ਇਸੇ ਤਖ਼ਤ ਉੱਤੇ ਹੀ ਖ਼ਾਸ ਮੌਕਿਆਂ 'ਤੇ ਤਖ਼ਤੇ-ਤਾਊਸ ਲਿਆਂਦਾ ਜਾਂਦਾ ਸੀ, ਜਿਸ ਵਿੱਚ ਬਾਦਸ਼ਾਹ ਆਸਣ ਲਾਉਂਦਾ ਸੀ।
ਉਹ ਤਖ਼ਤੇ ਤਾਊਸ ਨਾਦਰ ਆਪਣੇ ਨਾਲ ਲੈ ਗਿਆ ਸੀ, ਦੋਹੇਂ ਕੀਮਤੀ ਮੋਹਰਾਂ ਤੇ ਕੋਹੇਨੂਰ ਸਮੇਤ। ਸਿੰਘਾਂ ਨੇ ਦੀਵਾਨੇ ਆਮ ਵਿੱਚ ਦਰਬਾਰ ਲਗਾਇਆ ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੂੰ ਤਖ਼ਤ ਉੱਤੇ ਬਿਠਾਇਆ ਤੇ ਉਸ ਨੂੰ ਪਾਤਸ਼ਾਹ ਕਹਿ ਕੇ ਸੰਬੋਧਨ ਕੀਤਾ। ਇਹ ਉਹੀ ਬਚਨ ਪੂਰੇ ਹੋ ਰਹੇ ਸਨ ਜੋ ਕਦੇ ਮਾਤਾ ਸੁੰਦਰੀ ਜੀ ਤੇ ਨਵਾਬ ਕਪੂਰ ਸਿੰਘ ਜੀ ਨੇ ਕਹੇ ਸਨ। ਸੁਲਤਾਨ ਉਲ ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੂੰ ਸੰਕੇਤਕ ਬਾਦਸ਼ਾਹ ਘੋਸ਼ਿਤ ਕੀਤਾ ਗਿਆ, ਪਰ ਰਾਮਗੜ੍ਹੀਏ ਸਰਦਾਰਾਂ ਨੇ ਇਸ ਦਾ ਵਿਰੋਧ ਕੀਤਾ। ਇਸ 'ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਸਿੰਘਾਸਨ ਉੱਤੇ ਆਪ ਬੈਠੇ ਰਹਿਣ ਦੀ ਥਾਂ ਤਖ਼ਤ ਪੰਜਾਂ ਸਿੰਘਾਂ ਹਵਾਲੇ ਕਰ ਦਿੱਤਾ ਤੇ ਉਹਨਾਂ ਨੂੰ ਬਿਰਾਜਣ ਦੀ ਬੇਨਤੀ ਕੀਤੀ। ਰਾਮਗੜ੍ਹੀਏ ਸਰਦਾਰ ਠੀਕ ਆਖਦੇ ਹਨ ਕਿ ਜਿੱਤ ਖਾਲਸੇ ਦੀ ਹੈ ਤੇ ਅਸੀਂ ਕਿਸੇ ਇੱਕ ਨੂੰ ਤਖ਼ਤ ਉੱਤੇ ਕਿਉਂ ਬਿਠਾਈਏ? ਸਾਡੀ ਅਗਵਾਈ ਸਦਾ ਪੰਜਾਂ ਸਿੰਘਾਂ ਕੀਤੀ ਹੈ, ਸੋ ਤਖ਼ਤ ਉੱਤੇ ਵੀ ਪੰਜਾਂ ਸਿੰਘਾਂ ਨੂੰ ਹੀ ਬਿਠਾਇਆ ਜਾਏ। ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦੇ ਇਹ ਕਹਿਣ 'ਤੇ ਸਭ ਸਹਿਮਤ ਹੋਏ। ਅੱਜ ਤੋਂ ਕੋਈ ਪਝੱਤਰ ਸਾਲ ਪਹਿਲਾਂ ਸੱਚੇ ਪਾਤਸ਼ਾਹ ਆਖ ਰਹੇ ਸਨ ਕਿ ਰਾਜ ਕਰੇਗਾ ਖਾਲਸਾ। ਬੇਸ਼ੱਕ ਖਾਲਸੇ ਨੇ ਬ੍ਰਹਮੰਡੀ ਰਾਜ ਸੰਭਾਲਣਾ ਹੈ ਤੇ ਸਿੰਘਾਂ ਦੀ ਪਾਤਸ਼ਾਹੀ ਕੱਲ੍ਹ ਤੋਂ ਪਾਰ ਹੈ। ਨਿਹਚਲ ਰਾਜ ਸਤਿਗੁਰਾਂ ਸਾਨੂੰ ਬਖਸ਼ਿਆ ਹੈ, ਪਰ ਅੱਜ ਅਸੀਂ ਇਸ ਦੁਨਿਆਵੀ ਤਖ਼ਤ ਉੱਤੇ ਬੈਠੇ ਵੀ ਰਾਜਿਆਂ ਨੂੰ ਦੱਸਾਂਗੇ ਕਿ ਰਾਜ ਦੀ ਅਸਲ ਪਰਿਭਾਸ਼ਾ ਕੀ ਹੈ। ਕੀ ਰਾਜੇ ਨੇ ਤਖ਼ਤ ਉੱਤੇ ਬੈਠ ਆਪਣਾ ਹੁਕਮ ਚਲਾ ਕੇ ਰਾਜ ਕਰਨਾ ਹੁੰਦਾ ਹੈ? ਕੀ ਰਾਜੇ ਨੇ ਆਪਣੀ ਤਾਕਤ ਨਾਲ ਲੋਕਾਂ ਉੱਤੇ ਰਾਜ ਕਰਨਾ ਹੁੰਦਾ ਹੈ? ਕੀ ਰਾਜੇ ਨੇ ਆਪਣੀ ਐਸ਼-ਪ੍ਰਸਤੀ ਕਾਇਮ ਰੱਖਣ ਲਈ ਰਾਜ ਕਰਨਾ ਹੁੰਦਾ ਹੈ? ਤੇ ਬਾਬਾ ਇਹ ਆਖਦਾ ਸਾਡੇ ਕੰਨੀਂ ਦੇਖਣ ਲੱਗਾ ਤੇ ਕੁਝ ਚਿਰ ਮਗਰੋਂ ਆਪ ਹੀ ਬੋਲਿਆ, ਅਸਲ ਵਿੱਚ ਰਾਜੇ ਨੇ ਪਰਜਾ ਦੇ ਦਿਲਾਂ ਉੱਤੇ ਰਾਜ ਕਰਨਾ ਹੁੰਦਾ ਹੈ। ਪਰਜਾ ਕਿਸੇ ਰਾਜੇ ਦੇ ਤਖ਼ਤ ਉੱਤੇ ਬੈਠੇ ਤੋਂ ਭੈ ਨਾ ਖਾਵੇ, ਸਗੋਂ ਰਾਜਾ ਪਰਜਾ ਨੂੰ ਆਪਦੇ ਹਿਤੈਸ਼ੀ ਜਾਪੇ। ਪਰਜਾ ਨੂੰ ਆਪਣੇ ਕੋਈ ਦੁੱਖ ਤਕਲੀਫ਼ ਰਾਜੇ ਕੋਲੇ ਕਹਿਣ ਤੋਂ ਝਿਜਕ ਨਾ ਹੋਵੇ। ਪਰਜਾ ਨੂੰ ਕਹਿਣਾ ਵੀ ਕਿਉਂ ਪਵੇ, ਰਾਜਾ ਲੋਕਾਂ ਦੀਆਂ ਮੁਸੀਬਤਾਂ ਤੋਂ ਆਪ ਜਾਣੂ ਹੋਵੇ। ਪਰਜਾ ਨੂੰ ਕਿਸੇ ਤਰ੍ਹਾਂ ਦਾ ਭਾਰ ਨਾ ਮਹਿਸੂਸ ਹੋਵੇ। ਬਾਬਾ ਹਜੇ ਬੋਲ ਹੀ ਰਿਹਾ ਸੀ ਕਿ ਮੇਰਾ ਧਿਆਨ ਇੱਕ ਬਜ਼ੁਰਗ ਵੱਲ ਚਲਾ ਗਿਆ, ਜੋ ਅੱਖਾਂ ਵਿੱਚੋਂ ਅੱਥਰੂ ਪੂੰਝ ਰਿਹਾ ਸੀ। ਬਾਬਾ ਭੰਗੂ ਬੋਲ ਹੀ ਰਿਹਾ ਸੀ ਕਿ ਉਹ ਅੱਥਰੂ ਵਹਾਉਂਦਾ ਬਾਬਾ ਇੱਕਦਮ ਬੋਲਿਆ, ਰਾਜਾ ਗਰੀਬ ਮੋਚੀ ਦੀ ਪੰਡ ਸਿਰ ਧਰ ਕੇ ਉਸ ਦੇ ਘਰ ਛੱਡ ਕੇ ਆਏ। ਰਾਜਾ ਵੱਟੇ ਮਾਰਦੇ ਬਾਲਾਂ ਨੂੰ ਸੋਨੇ ਦੀਆਂ ਮੋਹਰਾਂ ਵੰਡੇ। ਰਾਜੇ ਦਾ ਪੈਰਾਂ ਨਾਲ ਛੁਹਾ ਕੇ ਲੋਹੇ ਦੇ ਤਵੇ ਸੋਨੇ ਦੇ ਹੋ ਜਾਣ। ਤੇ ਫਿਰ ਉਹ ਭੁੱਬਾਂ ਮਾਰ ਰੋਣ ਲੱਗਾ। ਰੋਂਦਾ ਹੋਇਆ ਬਜ਼ੁਰਗ ਬਾਬਾ ਮੇਰੇ ਸੁਪਨਿਆਂ ਵਿੱਚ ਆਉਂਦੀਆਂ ਗੱਲਾਂ ਕਰ ਰਿਹਾ ਸੀ। ਗੱਲ ਮੇਰੇ ਹਿਸਾਬ ਵਿੱਚ ਨਹੀਂ ਆ ਰਹੀ ਸੀ ਕਿ ਇਸ ਬਾਬੇ ਨੂੰ ਵੀ ਇਹੋ ਸੁਪਨੇ ਆਉਂਦੇ ਹੋਣਗੇ? ਕੀ ਸੱਚਮੁੱਚ ਕਦੇ ਇਸ ਤਰ੍ਹਾਂ ਦਾ ਰਾਜਾ ਹੋਇਆ ਹੋਵੇਗਾ? ਕੀ ਮੇਰਾ ਤੇ ਇਸ ਬਾਪੂ ਦਾ ਆਪਸ ਵਿੱਚ ਕੋਈ ਸੰਬੰਧ ਹੈ? ਇਹ ਸਭ ਸਵਾਲ ਮੇਰੇ ਅੰਦਰ ਚੱਲ ਰਹੇ ਸਨ। ਮਹਾਰਾਜ ਭਲੀ ਕਰੇ, ਆਖਦਿਆਂ ਬਾਬੇ ਭੰਗੂ ਨੇ ਕਥਾ ਅੱਗੇ ਤੋਰੀ।
ਰਾਮਗੜ੍ਹੀਏ ਸਰਦਾਰਾਂ ਨੇ ਚਾਰ ਵੱਡੀਆਂ ਤੋਪਾਂ ਆਪਣੇ ਕਬਜ਼ੇ ਵਿੱਚ ਲੈ ਲਈਆਂ। ਹੁਣ ਉਹ ਲਾਲ ਕਿਲ੍ਹੇ ਦੇ ਉਸ ਤਖ਼ਤ ਅੱਗੇ ਖਲੋਤੇ ਸਨ, ਜਿੱਥੇ ਸਿੱਲ੍ਹ ਉੱਤੇ ਬੈਠ ਬਾਦਸ਼ਾਹ ਫ਼ੁਰਮਾਨ ਜਾਰੀ ਕਰਿਆ ਕਰਦੇ ਸਨ। ਚਾਹੁੰਦਾ ਤਾਂ ਮੈਂ ਇਹ ਹਾਂ ਕਿ ਇਸ ਤਖ਼ਤ ਨੂੰ ਪੁੱਟ ਕੇ ਜਮਨਾ ਵਿੱਚ ਰੋੜ੍ਹ ਦਿਆਂ ਜਾਂ ਇਸ ਦੇ ਟੁਕੜੇ-ਟੁਕੜੇ ਕਰਕੇ ਚਾਂਦਨੀ ਚੌਕ ਵਿਖੇ ਉਸਾਰੇ ਜਾਣ ਵੇਲੇ ਨੌਵੇਂ ਪਾਤਸ਼ਾਹ ਜੀ ਦੇ ਸਥਾਨ ਦੀਆਂ ਨੀਹਾਂ ਵਿੱਚ ਪਾ ਦਿਆਂ। ਪਰ ਨਹੀਂ, ਇਸ ਨਾਲ ਇਹ ਸੰਗਤ ਨੂੰ ਬਹੁਤੀ ਦੇਰ ਚੇਤੇ ਨਹੀਂ ਰਹੇਗਾ। ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਆਪਣੇ ਘੋੜੇ 'ਤੇ ਸਵਾਰ ਮੁਗ਼ਲੀਆ ਤਖ਼ਤ ਅੱਗੇ ਖਲੋਤੇ ਸਨ। "ਫਿਰ ਤੁਹਾਡਾ ਕੀ ਇਰਾਦਾ ਹੈ ਸਰਦਾਰ ਜੱਸਾ ਸਿੰਘ ਜੀ?" "ਇਰਾਦਾ ਤਾਂ ਮੇਰਾ ਇਹ ਹੈ ਕਿ ਇਸ ਤਖ਼ਤ ਨੂੰ ਕੈਦ ਕਰਕੇ ਸ੍ਰੀ ਅੰਮ੍ਰਿਤਸਰ ਸਾਹਿਬ ਲੈ ਜਾਵਾਂ।" "ਕੈਦ ਕਰਕੇ?" "ਹਾਂ, ਸੰਗਲਾਂ ਵਿੱਚ ਨੂੜ ਕੇ।" "ਤੇ ਉੱਥੇ ਅਸੀਂ ਇਸ ਨੂੰ ਕਿੱਥੇ ਰੱਖਾਂਗੇ?" "ਆਪਣੇ ਬੁੰਗੇ ਵਿੱਚ।" "ਬੁੰਗੇ ਰਾਮਗੜ੍ਹੀਏ ਵਿੱਚ?" "ਉਸੇ ਤਰ੍ਹਾਂ ਸੰਗਲਾਂ ਵਿੱਚ ਨੂੜ ਕੇ ਬੁੰਗੇ ਦੀ ਹੇਠਲੀ ਮੰਜ਼ਿਲ ਵਿੱਚ ਕੈਦ ਕਰਾਂਗੇ ਤਾਂ ਕਿ ਰਹਿੰਦੀ ਦੁਨੀਆਂ ਤੱਕ ਲੋਕ ਵੇਖਣ ਕਿ ਦਿੱਲੀ ਦਾ ਤਖ਼ਤ ਅਕਾਲ ਜੀ ਦੇ ਤਖ਼ਤ ਨਾਲੋਂ ਨੀਵਾਂ ਹੈ।" ਰਾਮਗੜ੍ਹੀਏ ਸਰਦਾਰਾਂ ਨੇ ਇਸੇ ਤਰ੍ਹਾਂ ਕੀਤਾ। ਉਹਨਾਂ ਤਖ਼ਤ ਦੀ ਉਹ ਸਿੱਲ੍ਹੀ ਉਖਾੜੀ, ਜਿਸ ਉੱਤੇ ਬਾਦਸ਼ਾਹ ਬਹਿੰਦੇ ਸਨ ਤੇ ਨਾਲ ਹੀ ਉਸ ਉੱਪਰ ਉਸਾਰੀ ਸੰਗਮਰਮਰ ਦੀ ਛੱਤ ਦੀ ਓਟ ਲਈ ਖਲੋਤੇ ਚੁਤਾਲੀ ਥੰਮ੍ਹ ਵੀ ਉਖਾੜ ਲਏ। ਇਹ ਸਭ ਕਰਦਿਆਂ ਦੇਖ ਬਿਲਕੁਲ ਸਿੰਘ ਉਸੇ ਰੌਂ ਵਿੱਚ ਸਨ, ਜਦ ਉਹਨਾਂ ਗਧਿਆਂ ਨਾਲ ਸਰਹੰਦ ਵਿੱਚ ਹਲ ਵਾਹੇ ਸਨ ਤੇ ਹੇਠਲੀ ਉੱਤੇ ਕਰ ਦਿੱਤੀ ਸੀ। ਉਹਨਾਂ ਦਿੱਲੀ ਮਾਰ ਲਈ ਸੀ ਤੇ ਸੰਕੇਤਕ ਰੂਪ ਵਿੱਚ ਦੇਖਿਆਂ ਇਹ ਮਾਰ ਸਦੀਆਂ ਤੀਕ ਯਾਦ ਰਹਿਣੀ ਸੀ। "ਇਹ ਸਿੰਘ ਕੀ ਲਿਜਾ ਰਹੇ ਨੇ ਸੰਗਲਾਂ ਵਿੱਚ ਨੂੜ ਕੇ?" ਦਿੱਲੀ ਵਾਸੀ ਬੜੀ ਉਤਸੁਕਤਾ ਨਾਲ ਇਹਨਾਂ ਗੱਡਿਆਂ ਦੇ ਕਾਫ਼ਲੇ ਨੂੰ ਦੇਖ ਰਹੇ ਸਨ। ਕਿਸੇ ਦੇ ਸਮਝ ਨਹੀਂ ਆ ਰਿਹਾ ਸੀ, ਇਹ ਪੱਥਰ ਦੀ ਸਿੱਲ੍ਹ ਜੰਗਲਾਂ ਵਿੱਚ ਕਿਉਂ ਬੰਨ੍ਹੀ ਹੋਈ ਹੈ? ਸ਼ਾਇਦ ਕਿਸੇ ਇਸ ਵਿੱਚ ਕੋਈ ਹੀਰੇ ਮੋਤੀ ਜੜੇ ਹੋਣ। ਦਿੱਲੀ ਦੇ ਆਮ ਵਾਸੀ ਕਿਹੜਾ ਕਦੇ ਲਾਲ ਕਿਲ੍ਹੇ ਦੀ ਕਿਸੇ ਇਸ ਖਾਸ ਥਾਂ ਤੱਕ ਪਹੁੰਚੇ ਸਨ? "ਸ਼ਾਇਦ ਨਹੀਂ, ਜ਼ਰੂਰ, ਇਹ ਜ਼ਰੂਰ ਕੋਈ ਕੀਮਤੀ ਹੋਏਗੀ।" ਇੱਕ ਹੋਰ ਸਥਾਨਕ ਵਾਸੀ ਬੋਲਿਆ। ਸਰਦਾਰ ਜੱਸਾ ਸਿੰਘ ਗੱਡਿਆਂ ਸਮੇਤ ਚਾਂਦਨੀ ਚੌਕ ਪਹੁੰਚਿਆ ਤੇ ਬੋਹੜ ਹੇਠ ਬਣੇ ਥੜ੍ਹੇ ਕੋਲ ਹੱਥ ਜੋੜ ਖਲੋ ਗਿਆ। ਸਿੱਲ੍ਹ ਉਸ ਨੇ ਥੜ੍ਹੇ ਦੇ ਪੈਰਾਂ ਵਿੱਚ ਰਖਵਾ ਦਿੱਤੀ ਤੇ ਬੋਲਿਆ, "ਹੇ ਨੌਵੇਂ ਪਾਤਸ਼ਾਹ ਵੈਰਾਗ ਦੇ ਪਰਬਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਆਪ ਜੀ ਦੇ ਖਾਲਸੇ ਨੇ ਆਪ ਜੀ ਦੀ ਮਿਹਰ ਨਾਲ ਉਹਨਾਂ ਸ਼ਾਹੀ ਤਖ਼ਤਾਂ ਨੂੰ ਮਿੱਟੀ ਵਿੱਚ ਮਿਲਾ ਦਿੱਤਾ ਹੈ।" ਸੋ ਜ਼ੁਲਮੀ ਫ਼ਰਮਾਨ ਜਾਰੀ ਕਰਦੇ ਸਨ, "ਇਹ ਸਿਰਫ਼ ਤਖ਼ਤ ਨਹੀਂ ਪੁੱਟਿਆ ਗਿਆ ਸਤਿਗੁਰ ਜੀਓ, ਆਪ ਜੀ ਦੇ ਫ਼ਰਮਾਨ ਸੱਚੇ ਹੋਏ ਨੇ ਤੇ ਮੁਗ਼ਲੀਆ ਸਲਤਨਤ ਦੀ ਜੜ੍ਹ ਪੁੱਟੀ ਗਈ ਹੈ। ਮਿਹਰ ਕਰਨਾ ਪਾਤਸ਼ਾਹ ਜੀ, ਤਾਕਤ ਬਖ਼ਸ਼ਣਾ ਤਾਂ ਕਿ ਆਪ ਜੀ ਦਾ ਖਾਲਸਾ ਸਮੁੱਚੀ ਧਰਤੀ ਤੋਂ ਲੋਕਾਈ ਦਾ ਲਹੂ ਪੀਣ ਵਾਲੇ ਜ਼ਾਲਮ ਰਾਜਿਆਂ ਦੀ ਜੜ੍ਹ ਪੁੱਟ ਦਵੇ।" ਸਰਦਾਰ ਜੱਸਾ ਸਿੰਘ ਤੇ ਸਾਥੀਆਂ ਨੇ ਇਹ ਸਿੱਲ੍ਹ ਅੰਮ੍ਰਿਤਸਰ ਸਾਹਿਬ ਲਿਆਂਦੀ ਤੇ ਉਸ ਨੂੰ ਰਾਮਗੜ੍ਹੀਆ ਬੁੰਗੇ ਵਿੱਚ ਲੈ ਗਏ। ਉਸੇ ਤਰ੍ਹਾਂ ਸੰਗਲਾਂ ਵਿੱਚ ਨੂੜੀ ਹੋਈ ਸਿੱਲ੍ਹ ਸ੍ਰੀ ਦਰਬਾਰ ਸਾਹਿਬ ਤੇ ਅਕਾਲ ਬੁੰਗੇ ਤੋਂ ਬਹੁਤ ਨੀਵੀਂ ਕਰਕੇ ਰੱਖੀ ਗਈ।
ਸਤਿਗੁਰੂ ਸ੍ਰੀ ਰਾਮਦਾਸ ਜੀ ਮਹਾਰਾਜ ਦੇ ਦਰਸ਼ਨ ਕਰਨ ਆਉਂਦੀਆਂ ਸੰਗਤਾਂ ਸਦੀ ਸਦੀਆਂ ਤੱਕ ਇਹ ਚੇਤੇ ਰੱਖਣਗੀਆਂ ਕਿ ਉਹਨਾਂ ਦੇ ਪੁਰਖਿਆਂ ਨੇ ਲਾਲ ਕਿਲ੍ਹੇ ਦਾ ਤਖ਼ਤ ਕਿਵੇਂ ਅਕਾਲ ਜੀ ਦੇ ਤਖ਼ਤ ਅੱਗੇ ਨਿਵਾਇਆ ਸੀ। ਕੈਦ ਕੀਤੀ ਹੋਈ ਇਹ ਸਿੱਲ ਰਹਿੰਦੀ ਦੁਨੀਆ ਤੀਕ ਦਰਬਾਰ ਸਾਹਿਬ ਤੋਂ ਨੀਵੀਂ ਰਹੇਗੀ। ਰਾਮਗੜ੍ਹੀਏ ਸਰਦਾਰ ਦੇ ਮਨ ਦੀ ਗੱਲ ਹੋ ਗਈ ਸੀ ਤੇ ਉਹ ਬਹੁਤ ਖੁਸ਼ ਸੀ। ਉਸ ਨੂੰ ਦਿੱਲੀ ਤੋਂ ਨਾ ਤਾਂ ਨਜ਼ਰਾਨੇ ਚਾਹੀਦੇ ਸਨ ਤੇ ਨਾ ਹੀ ਕੋਈ ਰਾਜ-ਭਾਗ ਦੀ ਲਾਲਸਾ ਸੀ। ਉਸ ਨੇ ਤਾਂ ਦਿੱਲੀ ਸਦਾ ਲਈ ਖਾਲਸੇ ਦੇ ਚਰਨਾਂ ਵਿੱਚ ਨਿਵਾ ਦਿੱਤੀ। ਸ਼ਾਹੀ ਕਿਲ੍ਹੇ ਦੇ ਤਖ਼ਤ ਦੀ ਇਹ ਸਿੱਲ ਪਰਕਰਮਾ ਵਿੱਚ ਲੰਘਦੀ ਸੰਗਤਾਂ ਦੇ ਪੈਰਾਂ ਤੋਂ ਵੀ ਨੀਵੀਂ ਹੋਈ ਪਈ ਸੀ ਤੇ ਇਹ ਉਸ ਲਈ ਮਾਣ ਵਾਲੀ ਗੱਲ ਸੀ। ਤੇ ਉਧਰੋਂ ਦਿੱਲੀ ਵਿੱਚ ਸਿੰਘਾਂ ਦੇ ਲਾਲ ਕਿਲ੍ਹੇ ਪਹੁੰਚਣ ਦੀ ਖਬਰ ਸੁਣਦੇ ਸਾਰ ਹੀ ਸ਼ਾਹ ਆਲਮ ਆਪਣੇ ਖਾਸ ਦਰਬਾਰੀਆਂ ਨਾਲ ਲਾਲ ਕਿਲ੍ਹੇ ਦੀਆਂ ਖੁਫਤੀਆਂ ਗੁਪਤ ਠਾਰਾਂ ਉੱਤੇ ਜਾ ਕੇ ਲੁਕ ਗਿਆ ਸੀ। ਉਹ ਹੁਣ ਕਿਸੇ ਤਰ੍ਹਾਂ ਖਾਲਸੇ ਤੋਂ ਆਪਣੀ ਜਾਨ ਬਖਸ਼ਾਉਣੀ ਚਾਹੁੰਦੇ ਸਨ, ਉਸੇ ਲਈ ਗੋਂਦਾਂ ਗੁੰਦ ਰਹੇ ਸਨ। ਧੰਨਵਾਦ। ਅੱਜ ਵਾਲਾ ਭਾਗ ਸਮਾਪਤ ਹੋ ਗਿਆ ਜੀ। ਕੱਲ੍ਹ ਮਿਲਾਂਗੇ ਅਗਲੇ ਭਾਗ ਦੇ ਨਾਲ। ਜੁੜੇ ਰਹੋ ਸਿੱਖ ਇਤਿਹਾਸ ਦੀਆਂ ਅਜਿਹੀਆਂ ਹੋਰ ਪੁਸਤਕਾਂ ਨੂੰ ਸੁਣਨ ਦੇ ਲਈ, ਪੜ੍ਹਨ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।